ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਵਾਗਤ ਹੈ ਜੀ ਤੁਹਾਡਾ Agam Boutique ਤੇ। ਹਾਂਜੀ, ਅੱਜ ਮੈਂ ਤੁਹਾਨੂੰ ਘੇਰੇ ਤੇ ਚਾਕ ਨੂੰ ਕੱਚਾ ਕਰਨ ਬਾਰੇ ਦੱਸੂਗੀ ਵੀ ਆਪਾਂ ਘੇਰੇ ਤੇ ਚਾਕ ਨੂੰ ਕੱਚਾ ਕਿਵੇਂ ਕਰੀਏ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਹਾਂਜੀ, ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾਂ ਆਪਾਂ ਨਾ ਘੇਰੇ ਤੇ ਆਪਾਂ ਨਿਸ਼ਾਨ ਲਾਇਆ ਹੋਇਆ ਵੀ ਆਪਾਂ ਟੱਕ ਲਾਏ ਹੋਏ ਆ ਵੀ ਜਿੱਥੋਂ ਆਪਾਂ ਘੇਰੇ ਨੂੰ ਫੋਲਡ ਕਰਨਾ। ਹਾਂਜੀ, ਘੇਰੇ ਮੋੜਨ ਤੋਂ ਪਹਿਲਾਂ ਨਾ ਆਪਾਂ ਇੱਕ ਵਾਰੀ ਇਹ ਚੈੱਕ ਜ਼ਰੂਰ ਕਰਨਾ ਵੀ ਆਪਣੇ ਚਾਕ ਬਰਾਬਰ ਹੈਗੇ ਕਿ ਨਹੀਂ, ਤੇ ਉੱਪਰਲੇ ਚਾਕਾਂ ਦੇ ਨਾਲ ਤੇ ਆਪਾਂ ਜਿਹੜੇ ਇੱਕ ਸਾਈਡ ਦੂਜੇ ਸਾਈਡ ਦੇ ਚਾਕ ਨੂੰ ਆਪਸ 'ਚ ਮਿਲਾ ਕੇ ਦੇਖਾਂਗੇ ਵੀ ਇਹ ਬਰਾਬਰ ਹੈ ਕਿ ਨਹੀਂ। ਹਾਂਜੀ, ਆਪਣੇ ਇੱਕੋ ਹੀ ਚਾਕ ਹੈਗੇ ਆ। ਇਸ ਤਰ੍ਹਾਂ ਨਾਲ ਨਾ ਅਗਲਾ ਤੇ ਪਿਛਲੇ ਪਾਸੇ 'ਚ ਕੋਈ ਫਰਕ ਨਹੀਂ ਪੈਂਦਾ ਗਾ। ਜੇ ਆਪਾਂ ਇਹ ਚਾਕ ਬਰਾਬਰ ਨਾ ਰੱਖਾਂਗੇ ਤਾਂ ਇਹ ਅਗਲਾ ਪਿਛਲਾ ਪਾਸਾ ਛੋਟਾ ਵੱਡਾ ਹੋ ਜਾਂਦਾ ਅਤੇ ਉਹਦੇ ਨਾਲ ਫਰਕ ਪੈ ਜਾਂਦਾ ਬਸ। ਤਾਂ ਕਰਕੇ ਇਹਨਾਂ ਨੂੰ ਬਰਾਬਰ ਰੱਖਣਾ ਜ਼ਰੂਰੀ ਹੁੰਦਾ। ਹਾਂਜੀ, ਹੁਣ ਆਪਾਂ ਨਾ ਘੇਰੇ ਨੂੰ ਕੱਚਾ ਕਰਾਂਗੇ ਤੇ ਇਹਨਾਂ ਨੂੰ ਪਹਿਲਾਂ ਕੱਪੜੇ ਨੂੰ ਸੈੱਟ ਕਰ ਲਾਂਗੇ ਆਪਾਂ। ਤੇ ਜਿਹੜੇ ਹੁਣ ਆਪਣੇ ਆਲ ਓਵਰ ਸੂਟ ਹੁੰਦੇ ਆ ਤੇ ਉਹਨਾਂ ਦਾ ਘੇਰੇ ਹੁੰਦਾ ਨਾ ਕੱਟ ਲਾ ਕੇ ਪਹਿਲਾਂ, ਤੇ ਉਹਨਾਂ ਨੂੰ ਆਪਾਂ ਸਿੱਧੀ ਨਿਸ਼ਾਨ ਲਾ ਲਾਂਗੇ ਆਪਾਂ ਸਕੇਲ ਨਾਲ, ਉਹਦੇ ਨਾਲ ਸਿੱਧਾ ਨਿਸ਼ਾਨ ਲਾ ਲਾਂਗੇ ਤੇ ਉਹ ਆਪਾਂ ਨੂੰ ਫੋਲਡ ਕਰਨ 'ਚ ਆਸਾਨੀ ਹੋ ਜੂਗੀ, ਆਪਣੇ 'ਚ ਕੋਈ ਕਾਣ ਕੂਣ ਨਹੀਂ ਰਹੂਗਾ ਕੱਪੜੇ ਵਿੱਚ। ਤੇ ਇਹ ਤਾਂ ਕਿਉਂਕਿ ਵਰਕ ਹੈਗਾ ਇਸ 'ਤੇ, ਤੇ ਇਹ ਤਾਂ ਆਪਾਂ ਵਰਕ ਦੇ ਅਕੋਰਡਿੰਗ ਕਰਨਾ। ਤੇ ਜੇ ਤੁਹਾਡੇ ਕੋਲ ਆਲ ਓਵਰ ਜਿਵੇਂ ਸੂਟ ਹੁੰਦੇ ਆ ਜਾਂ ਪਲੇਨ ਸੂਟ ਹੁੰਦੇ ਆ, ਉਹਨਾਂ ਦੇ ਆਪਾਂ ਇਸ ਤਰ੍ਹਾਂ ਸਕੇਲ ਨਾਲ ਨਿਸ਼ਾਨ ਲਾ ਲਾਂਗੇ। ਨਿਸ਼ਾਨ ਲਾ ਕੇ ਫਿਰ ਫੋਲਡ ਕਰਾਂਗੇ। ਇਸ ਤਰ੍ਹਾਂ ਫੋਲਡ ਕਰਨ ਨਾਲ ਨਾ ਕਾਣ ਨਹੀਂ ਰਹਿੰਦੀ ਬਿਲਕੁਲ ਵੀ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਕੇ ਤੇ ਆਪਾਂ ਸੂਈ ਧਾਗੇ ਨਾਲ ਹੁਣ ਆਪਾਂ ਕੱਚੀ ਸਿਲਾਈ ਲਾਵਾਂਗੇ। ਤੇ ਇਹ ਤਰੀਕਾ ਵੈਸੇ ਉਹਨਾਂ ਭੈਣਾਂ ਵਾਸਤੇ ਹੈ ਜਿਹੜੀਆਂ ਸਿਲਾਈ ਸਿੱਖ ਰਹੀਆਂ, ਤੇ ਕਿਉਂਕਿ ਉਹਨਾਂ ਨੂੰ ਥੋੜ੍ਹੀ ਦਿੱਕਤ ਆਉਂਦੀ ਹੈ ਨਾ ਵੀ ਕੰਮ ਇਹਨਾਂ ਨੂੰ ਥੋੜ੍ਹਾ ਔਖਾ ਲੱਗਦਾ ਵੀ ਕਿਸ ਤਰੀਕੇ ਨਾਲ ਆਪਾਂ ਕਰੀਏ ਜਾਂ ਹੈ ਨਾ, ਸ਼ੁਰੂ ਸ਼ੁਰੂ ਤਾਂ ਸਾਰਿਆਂ ਨੂੰ ਹੀ ਔਖਾ ਲੱਗਦਾ, ਤਾਂ ਉਹ ਤਰੀਕਾ ਉਹਨਾਂ ਵਾਸਤੇ ਹੈ ਜਿਹੜੀਆਂ ਸਿਲਾਈ ਸਿੱਖ ਰਹੀਆਂ ਭੈਣਾਂ। ਤੇ ਇਸ ਤਰ੍ਹਾਂ ਬਸ ਥੋੜ੍ਹਾ ਆਸਾਨੀ ਨਾਲ ਕਰਿਆ ਜਾਂਦਾ। ਆਪਾਂ ਇਹ ਸਾਰਾ ਮੋੜ ਕੇ ਤੇ ਉੱਤੇ ਸਿਲਾਈ ਲਾ ਲਾਂਗੇ।
ਇਹ ਆਪਾਂ ਜਮਾਂ ਸਿਰੇ ਤੱਕ ਸਿਲਾਈ ਲਾਵਾਂਗੇ। ਹਾਂਜੀ, ਹੁਣ ਆਪਾਂ ਘੇਰੇ ਦੀ ਸਾਰੀ ਸਿਲਾਈ ਲਾਉਣ ਤੋਂ ਬਾਅਦ ਆਪਾਂ ਚਾਕਾਂ ਦੇ ਨਿਸ਼ਾਨ ਲਾਉਣੇ ਸ਼ੁਰੂ ਕਰਾਂਗੇ, ਕਿਉਂਕਿ ਚਾਕਾਂ ਦੇ ਨਿਸ਼ਾਨ ਵੀ ਸਹੀ ਲਾਉਣੇ ਬਹੁਤ ਜ਼ਰੂਰੀ ਹੁੰਦੇ ਆ, ਕਿਉਂਕਿ ਜੇ ਆਪਾਂ ਇੱਕ ਸਾਈਡ ਵੱਧ ਅਤੇ ਇੱਕ ਸਾਈਡ ਘੱਟ ਘੱਟ ਕਰਤੀ ਨਾ, ਤਾਂ ਉਹਦੇ ਨਾਲ ਕਿ ਆਪਣਾ ਸੂਟ ਟੇਢਾ ਜਾਣ ਲੱਗ ਜਾਂਦਾ, ਕਾਣ ਪੈ ਜਾਂਦਾ। ਹਾਂਜੀ, ਇਹ ਦੇਖੋ ਆਪਾਂ ਘੇਰਾ ਜਮਾਂ ਸਿੱਧਾ ਫੋਲਡ ਹੋਇਆ ਅਤੇ ਬਿਲਕੁਲ ਵੀ ਕਾਣ ਨਹੀਂ ਹੈਗਾ, ਕਢਾਈ ਦੇ ਜਮਾਂ ਬਰਾਬਰ ਹੋਇਆ ਸਾਰਾ। ਹੁਣ ਇਸ 'ਤੇ ਆਪਾਂ ਨੂੰ ਤਰਪਾਈ ਕਰਨੀ ਵੀ ਬਹੁਤ ਸੌਖੀ ਹੋ ਜੂਗੀ। ਹਾਂਜੀ, ਹੁਣ ਆਪਾਂ ਨਾ ਚਾਕਾਂ ਦੇ ਨਿਸ਼ਾਨ ਲਾਵਾਂਗੇ। ਅਤੇ ਚਾਕਾਂ ਦੇ ਨਿਸ਼ਾਨ ਲਾਉਣ ਤੋਂ ਪਹਿਲਾਂ ਆਪਣਾ ਨਾ ਘੇਰਾ ਹੈਗਾ 21 ਇੰਚ ਦਾ, 21 ਇੰਚ ਘੇਰ ਰੱਖਣਾ ਆਪਾਂ। ਅਤੇ ਪਹਿਲਾਂ ਆਪਾਂ ਨਾ ਜਿੰਨਾ ਵੀ ਆਪਣਾ ਕੱਪੜਾ ਸਾਰਾ ਆਪਾਂ ਸਾਰਾ ਬਰਾਬਰ ਦੇਖਣਾ ਵੀ ਕਿੰਨੇ ਇੰਚ ਤੱਕ ਹੈਗਾ। ਇਹ 25.5 ਇੰਚ ਤੱਕ ਹੈਗਾ ਅਤੇ 25.5 ਇੰਚ ਦਾ ਆਪਾਂ ਸੈਂਟਰ ਕਰਨਾ, ਜਿਵੇਂ ਇਹਦਾ ਹਾਫ ਕਰਨਾ, ਅੱਧ ਕਰਨਾ, ਅਤੇ 25.5 ਦਾ ਆਪਾਂ ਅੱਧ ਕਰ ਲਾਂਗੇ। ਇਹਨੂੰ ਅੱਧ ਕਰਨ ਦਾ ਸੌਖਾ ਤਰੀਕਾ, ਆਪਾਂ ਇੰਚੀ ਟੇਪ ਨੂੰ ਫੋਲਡ ਕਰ ਲਾਂਗੇ। ਇਹਨੂੰ ਫੋਲਡ ਕਰਨ ਤੋਂ ਬਾਅਦ ਨਾ ਆਪਾਂ ਨੂੰ ਅੱਧ ਪਤਾ ਲੱਗ ਜੂਗਾ। ਇਹਦਾ ਹੁਣ ਅੱਧ ਹੈਗਾ 2.75, ਠੀਕ ਹੈ। ਅਤੇ ਆਪਾਂ ਹੁਣ 2.75 'ਤੇ ਨਿਸ਼ਾਨ ਲਾਵਾਂਗੇ ਜਮਾਂ ਸੈਂਟਰ ਵਿੱਚ। ਆਪਾਂ ਜੇ ਇੰਚੀ ਟੇਪ ਨਾਲ ਮਿਣ ਕੇ ਨਿਸ਼ਾਨ ਲਾਵਾਂਗੇ ਨਾ, ਤਾਂ ਉਹਦੇ ਨਾਲ ਜ਼ਿਆਦਾ ਸੌਖਾ ਹੋ ਜਾਊਗਾ ਕਿ ਆਪਾਂ ਜੇ ਸਿੱਧਾ ਲਾਵਾਂਗੇ ਤਾਂ ਇੱਕ ਸਾਈਡ ਵੱਧ ਅਤੇ ਇੱਕ ਸਾਈਡ ਘੱਟ ਵੀ ਹੋ ਸਕਦੀ ਹੈ। ਅਤੇ ਆਪਾਂ ਜਮਾਂ ਸੈਂਟਰ ਕਰਕੇ ਨਿਸ਼ਾਨ ਲਾਵਾਂਗੇ। ਅਤੇ ਆਪਾਂ ਨੂੰ 21 ਇੰਚ ਹੁਣ ਘੇਰਾ ਚਾਹੀਦਾ ਅਤੇ ਆਪਾਂ 10.5 ਰੱਖਾਂਗੇ, ਇੱਕ ਸਾਈਡ 10.5 ਰੱਖਾਂਗੇ, ਦੂਜੀ ਸਾਈਡ ਵੀ 10.5, ਅਤੇ ਉਹਦੇ ਨਾਲ 21 ਇੰਚ ਬਰਾਬਰ ਹੋ ਜਾਊਗਾ ਦੋਨੇ ਸਾਈਡ ਤੋਂ। ਹੁਣ ਦੇਖੋ ਜਮਾਂ ਬਰਾਬਰ ਹੈਗਾ, ਕੋਈ ਵੱਧ ਜਾਂ ਘੱਟ ਨਹੀਂ ਹੈਗਾ, ਦੋਨੇ ਸਾਈਡ ਤੋਂ ਜਮਾਂ ਇਕੁਅਲ ਨਿਸ਼ਾਨ ਲੱਗਿਆ। ਇਹਦੇ ਨਾਲ ਹੁਣ ਕੀ ਟੇਢਾ ਨਹੀਂ ਜਾਣਾ ਸੂਟ ਜਮਾਂ ਆਪਣਾ, ਅਤੇ ਨਾ ਹੀ ਕਾਣ 'ਚ ਜਾਊਗਾ। ਜੇ ਇੱਕ ਸਾਈਡ ਆਪਾਂ ਵੱਧ ਘੱਟ ਰੱਖਾਂਗੇ ਤਾਂ ਟੇਢਾ ਜਾਣ ਲੱਗ ਜਾਂਦਾ। ਅਤੇ ਹੁਣ ਆਪਾਂ ਇਹਨੂੰ ਫੋਲਡ ਕਰ ਦਾਂਗੇ। ਅਤੇ ਆਪਾਂ ਨਾ ਇਸ 'ਤੇ ਜਮਾਂ ਚਾਕ ਜਿੱਥੇ ਆਪਣੇ ਸਿਲਾਈ ਹੋਈ ਹੈ ਚਾਕਾਂ ਦੀ, ਅਤੇ ਉੱਥੇ ਵੀ ਆਪਾਂ ਇੱਕ ਨਿਸ਼ਾਨ ਲਾਵਾਂਗੇ। ਉੱਥੋਂ ਤੱਕ ਹੀ ਆਪਾਂ ਇਹਦੀ ਕੱਚੀ ਸਿਲਾਈ ਲਾਉਣੀ ਆ, ਉਸ ਤੋਂ ਅੱਗੇ ਨਹੀਂ ਲਾਉਣੀ। ਤਰਪਾਈ ਵੀ ਆਪਣੀ ਉੱਥੋਂ ਤੱਕ ਹੀ ਹੋਊਗੀ ਜਿੱਥੋਂ ਤੱਕ ਆਪਣੇ ਚਾਕ ਦਾ ਨਿਸ਼ਾਨ ਲੱਗਿਆ। ਹੁਣ ਆਪਾਂ ਮੋੜ ਲਾਂਗੇ ਇਹਨੂੰ।
ਆਪਾਂ ਜ਼ਿਆਦਾ ਚੌੜਾ ਨਹੀਂ ਰੱਖਣਾ ਪੱਲਾ, ਇਹ ਨਾ ਥੋੜ੍ਹਾ ਘੱਟ ਹੀ ਫੋਲਡ ਹੁੰਦਾ, ਕਿਉਂਕਿ ਘੇਰੇ ਦਾ ਥੋੜ੍ਹਾ ਚੌੜਾਈ 'ਚ ਫੋਲਡ ਕੀਤਾ ਜਾਂਦਾ, ਇਹ ਥੋੜ੍ਹਾ ਪਤਲਾ ਫੋਲਡ ਕੀਤਾ ਜਾਂਦਾ, ਜ਼ਿਆਦਾ ਚੌੜਾ ਨਹੀਂ ਹੁੰਦਾ ਸਾਈਡ ਤੋਂ। ਜੇ ਹੁਣ ਆਪਾਂ ਚਾਕਾਂ 'ਤੇ ਪਾਈਪਿੰਗ ਵਗੈਰਾ ਲਾਉਣੀ ਆ, ਉਹ ਵੀ ਆਪਾਂ ਇਸੇ ਤਰ੍ਹਾਂ ਨਿਸ਼ਾਨ ਲਾ ਕੇ ਅਤੇ ਆਪਾਂ ਪਾਈਪਿੰਗ ਵੀ ਲਾ ਸਕਦੇ ਹਾਂ ਕਰੀਜ਼ ਬਣਾ ਕੇ। ਹੁਣ ਆਪਾਂ ਸਾਰੀ ਸਿਲਾਈ ਲਾ ਲਾਂਗੇ, ਹੈ ਨਾ, ਕੱਚੀ ਸਿਲਾਈ ਕਰ ਲਾਂਗੇ। ਹਾਂਜੀ, ਹੁਣ ਆਪਾਂ ਇਹ ਸਾਰੀ ਸਿਲਾਈ ਲਾਉਣ ਤੋਂ ਬਾਅਦ ਫਿਰ ਆਪਾਂ ਇਹ ਸਾਰੀ ਸਿਲਾਈ ਨਾ ਆਪਾਂ ਜਮਾਂ ਉਸ ਸਿਰੇ ਤੱਕ, ਉੱਥੋਂ ਤੱਕ ਲਾਉਣੀ ਹੈ ਜਿੱਥੋਂ ਤੱਕ ਆਪਣੇ ਚਾਕ ਬੰਦ ਹੈਗੀ ਹੈ, ਉਸ ਤੋਂ ਅੱਗੇ ਨਹੀਂ ਕਰਨੀ। ਹਾਂਜੀ, ਜੇ ਆਪਾਂ ਹੁਣ ਇਸ ਤੋਂ ਅੱਗੇ ਉਹ ਕਰਾਂਗੇ ਤਾਂ ਆਪਣੇ ਕੀ ਜਦੋਂ ਆਪਾਂ ਖੁੱਲ੍ਹਾ ਜਾਂ ਭੀੜਾ ਕਰਨਾ ਹੋਊਗਾ ਤਾਂ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਜੇ ਆਪਾਂ ਨੂੰ ਵੱਧ ਤੱਕ ਕਰ ਦਾਂਗੇ ਤਾਂ ਆਪਾਂ ਨੂੰ ਖੁੱਲ੍ਹਾ ਭੀੜਾ ਨਹੀਂ ਕਰਨਾ ਬਹੁਤ ਔਖਾ ਹੋ ਜਾਂਦਾ, ਅਤੇ ਫਿਰ ਆਪਾਂ ਨੂੰ ਸਾਰੀ ਤਰਪਾਈ ਉਧੇੜ ਕੇ ਫਿਰ ਉਸ ਤੋਂ ਬਾਅਦ ਕਰਨਾ ਪੈਂਦਾ। ਤਾਂ ਕਰਕੇ ਆਪਾਂ ਸਿਰਫ ਚਾਕ ਜਿੱਥੇ ਬੰਦ ਹੁੰਦੇ ਆ ਉੱਥੋਂ ਤੱਕ ਹੀ ਆਪਾਂ ਇਹ ਨਿਸ਼ਾਨ ਲਾਵਾਂਗੇ ਅਤੇ ਉੱਥੋਂ ਤੱਕ ਹੀ ਆਪਾਂ ਤਰਪਾਈ ਕਰਾਂਗੇ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ 'ਤੇ ਕਰ ਲਾਂਗੇ। ਸੇਮ ਉਵੇਂ ਹੀ ਆਪਾਂ ਦੂਜੇ ਪੱਲੇ 'ਤੇ ਵੀ ਸਿਲਾਈ ਲਾਵਾਂਗੇ।
ਹਾਂਜੀ, ਆਪਾਂ ਚਾਰੇ ਪਾਸੇ ਸਿਲਾਈ ਲਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਆਪਣੇ ਸੂਟ ਵਿੱਚ ਬਿਲਕੁਲ ਵੀ ਹੁਣ ਕਾਨ ਨਹੀਂ ਹੈਗਾ ਅਤੇ ਜਮਾਂ ਸਹੀ ਲੱਗਿਆ। ਹਾਂਜੀ, thank you.